ਉਹਦੇ ਬੋਲਾਂ ਦੇ ਵਿੱਚ ਕੀ ਕੰਮ। ਪੁੱਤ ਬਲਦੇਵ, ਮੇਰੇ ਸਿਰ ਤੇ ਹੁਣ ਤੂੰ ਬਹੁਤ ਐਸ਼ਾਂ ਕਰ ਲਈਆਂ, ਹੁਣ ਤੂੰ ਕੰਮ ਧੰਦਾ ਕੋਈ ਭਾਲ, ਠੀਕ ਹੈ ਨਾ ਪੁੱਤ?
ਠੀਕ ਆ ਬਾਪੂ। ਠੀਕ ਆ ਬਾਪੂ।
ਇੰਨਾ ਚੰਗਾ ਗੰਦਾ ਦੇਖਾ, ਬੱਚੇ ਨਿੱਕੇ ਨਿੱਕੇ ਆਹ, ਕੱਲ੍ਹ ਨੂੰ ਇਹਨਾਂ ਨੇ ਜਵਾਨ ਹੋ ਜਾਣਾ। ਹਾਂ, ਫਿਰ ਮੌਕੇ ਤੇ ਭੱਜੇਗਾ।
ਠੀਕ ਆ ਬਾਪੂ।
ਹਾਂ, ਕਰਜ਼ਾ ਲੈਣ ਦੀ ਲੋੜ ਨਾ ਪਵੇ ਪੁੱਤ ਤੈਨੂੰ ਜ਼ਿੰਦਗੀ 'ਚ ਕਿਤੇ।
ਠੀਕ ਆ ਬਾਪੂ।
ਹਾਂ
ਠੀਕ ਆ ਬਾਪੂ, ਤੇਰੀ ਗੱਲ ਮੈਂ ਮੰਨਦਾ ਜ਼ਰੂਰ।
ਹਾਂ
ਠੀਕ ਆ, ਫਿਰ ਮੈਂ ਕੰਮ ਦਾ ਪਤਾ ਲੈਣ ਚੱਲਿਆ ਵਾਂ।
ਹਾਂ, ਬਹੂ ਰਾਣੀ ਤਾਂ ਤੈਨੂੰ ਕਹਿੰਦੀ ਨਹੀਂ।
ਠੀਕ ਆ ਬਾਪੂ,
ਹਾਂ, ਮੈਨੂੰ ਤਾਂ ਪਰ ਦੁੱਖ ਲੱਗਦਾ ਨਾ ਗੱਲ ਦਾ।
ਇਹ ਤਾਂ ਪਤਾ ਬਾਪੂ ਮੈਨੂੰ।
ਹਾਂ, ਹੁਣ ਐਸ਼ਾਂ ਜਿੰਨੀਆਂ ਕਰ ਲਈਆਂ ਕਰ ਲਈਆਂ ਪੁੱਤ, ਜਦ ਮਾਪੇ ਬੁੜੇ ਹੋ ਜਾਣ ਨਾ, ਧੀਆਂ ਪੁੱਤਾਂ ਨੂੰ ਕੰਮ ਕਰਨਾ ਚਾਹੀਦਾ।
ਠੀਕ ਆ ਬਾਪੂ, ਤੇਰੀ ਗੱਲ ਸਿਆਣੀ ਆ।
ਹਾਂ ਹਾਂ।
ਠੀਕ ਆ ਬਾਪੂ, ਫਿਰ ਮੈਂ ਚੱਲਿਆ ਕੰਮ ਦਾ ਪਤਾ ਲੈਣ। ਆਸ਼ੀਰਵਾਦ ਦੇ।
ਹੂੰ।
ਚੰਗਾ ਪੁੱਤ।
ਜਾ ਪੁੱਤ ਜਾ, ਹੁਣ ਜੰਗ ਜਿੱਤ ਕੇ ਆ ਘਰ ਨੂੰ।
ਠੀਕ ਆ ਬਾਪੂ, ਚੱਲਿਆ ਮੈਂ।
ਜਾ। ਹੂੰ, ਜਾ।
ਹੁਣ ਬਾਪੂ ਨੂੰ ਤਾਂ ਮੈਂ ਕੰਮ ਦੀ ਹਾਮੀ ਭਰਤੀ ਤੇ ਲੱਗਦਾ ਮੈਨੂੰ ਮੁਖਤਿਆਰ ਕੋਲ ਜਾਣਾ ਪੈਣਾ ਕੰਮ ਲਈ। ਉਹਨੂੰ ਪੁੱਛਦਾ ਕੰਮ, ਹੋਰ ਤਾਂ ਮੈਨੂੰ ਕਿਹਨੇ ਦੇਣਾ। ਦੇਖਦੇ ਆਂ ਟਰਾਈ ਮਾਰ ਕੇ ਜੇ ਕਿਸਮਤ ਜਾਗ ਪਈ। ਇਹ ਪੀਰਾ ਕਿਤੇ ਕਿਸਮਤ ਹੀ ਜਗਾ ਦੇ ਗਰੀਬ ਦੀ। ਆਹੀ ਮੁਖਤਿਆਰ ਸਰਦਾਰ ਦਾ ਘਰ ਲੱਗਦਾ ਮੈਨੂੰ।
ਚੱਲ ਬੱਚੇ, ਦੇਖ ਬਾਹਰ ਖੋਲ, ਕੌਣ ਆਇਆ?
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਆਉਣੇ ਹੋਏ ਸਰਕਾਰਾਂ ਦੇ?
ਬਾਈ ਜੀ ਕੰਮ ਚਾਹੀਦਾ ਆਪਾਂ ਨੂੰ।
ਕਾਹਦਾ? ਖੇਤੀਬਾੜੀ ਦਾ ਕਰੇਗਾ?
ਨਹੀਂ ਜੀ, ਜੇ ਕੋਈ ਘਰ ਦਾ ਕੰਮ ਹੈਗਾ ਤਾਂ ਗਮਲਿਆਂ ਦਾ, ਮਾਲੀ ਦਾ ਕੰਮ। ਹਾਂਜੀ
ਹਾਂਜੀ, ਖਾ ਕਰਕੇ
ਹਾਂਜੀ, ਕਰਕੇ ਦਿਖਾ ਦਿਓ।
ਕਰਤਾ ਉਹੀ ਕੰਮ ਭਾਂਦੇ ਸਾਰੇ ਇਹ।
ਬਾਈ ਜੀ ਗਲਤੀ ਹੋ ਗਈ।
ਕੱਢ ਬਾਹਰ ਇਹਨੂੰ।
ਬਾਹਰ ਕੱਢੋ, ਬਾਹਰ। ਬਾਈ ਜੀ ਗਲਤੀ ਹੋ ਗਈ ਬਾਈ ਜੀ। ਬਾਈ ਜੀ ਗਲਤੀ ਹੋ ਗਈ ਬਾਈ ਜੀ।
ਕੱਢ ਬਾਹਰ ਇਹਨੂੰ।
ਮੁਖਤਿਆਰ ਸਿੰਘ, ਤੇਰਾ ਵੀ ਬਦਲਾ ਲਊਂਗਾ ਜਦੋਂ ਅਮੀਰ ਬਣ ਗਿਆ, ਯਾਦ ਰੱਖੀ। ਮੁਖਤਿਆਰ, ਤੇਰਾ ਹਕਾਰ ਤਾਂ ਬਣਾਉ, ਦੇਖਦਾ ਚੱਲ ਜ਼ਿੰਦਗੀ ਦੇ ਵਿੱਚ ਸਬਕ ਸਿਖਾਉਂ ਤੈਨੂੰ।
ਹਾਂ, ਇਹ ਬੰਦੇ ਵਧੀਆ ਨਹੀਂ ਹੁੰਦੇ, ਤੂੰ ਵੀ ਖਿਆਲ ਰੱਖੀ ਆਪਦਾ।
ਚੰਗਾ, ਠੀਕ ਆ ਜੀ, ਚੰਗਾ, ਸਤਿ ਸ੍ਰੀ ਅਕਾਲ ਜੀ।
ਅੱਛਾ ਰਾਹ, ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂ,
ਚਲ ਮੈਂ ਆਰਾਮ ਕਰਦੇ, ਹੰਬੇ ਥੱਕੇ ਪਏ ਆ ਯਾਰ ਸਵੇਰ ਦੇ। ਆਰਾਮ ਕਰਦੇ ਚੱਲ ਕੇ ਦੋ ਘੰਟੇ।
ਜੈ ਪੀਰਾਂ ਦੀ, ਪੀਰਾ ਮੇਰੀ ਵੀ ਫਰਿਆਦ ਸੁਣ, ਤੇਰੀ ਮਾਂ ਦੀ ਫਰਿਆਦ ਸੁਣ, ਦੇ ਤੂੰ ਸੱਚ ਬਾਬਾ। ਮੇਰੀ ਸੁਣ, ਤੂੰ ਲੱਖਾਂ ਦੀ ਫਰਿਆਦ ਸੁਣਦਾ, ਮੇਰੀ ਵੀ ਸੁਣ ਗਰੀਬ ਦੀ ਫਰਿਆਦ। ਬਹੁਤ ਦੁਨੀਆ ਮੇਰੇ ਪੀਰਾ, ਮੇਰੀ ਵੀ ਕਿਸਮਤ ਜਗਾ ਮੇਰੇ ਪੀਰਾ, ਸੁੱਤੇ ਪਏ ਦੇ ਭਾਗ ਜਗਾ। ਐ ਪੀਰਾ, ਸੁੱਤਿਆਂ ਪਿਆਂ ਦੀਆਂ ਕਿਸਮਤਾਂ ਜਗਾ, ਨਾ ਮੇਰੀਆਂ ਵੀ ਜਗਾ। ਜੈਕਾਰਾ ਜ਼ਹਿਰ ਬਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਾਈ ਰੋਕ ਕੇ ਰੋਕ ਕੇ।
ਭਾਈ ਅਸੀਂ ਲੋਟਰੀ ਵਾਲੇ ਆ, ਲੋਟਰੀ ਪਾਸ। ਠੀਕ ਹੈ ਜੀ।
ਤੁਸੀਂ ਲੋਟਰੀ ਪਾ ਲਓ ਜੀ।
ਬਾਈ ਜੀ ਵੈਸੇ ਤਾਂ ਵਿਸ਼ਵਾਸ ਕਰਦਾ ਨਹੀਂ ਮੈਂ ਇਹ ਚੀਜ਼ਾਂ ਤੇ।
ਨਹੀਂ, ਤੁਸੀਂ ਕਰਕੇ ਦੇਖੋ, ਕਿਸਮਤ ਦਾ ਕੀ ਪਤਾ ਕਦੋਂ ਜੰਪ ਪੈਣਾ ਗਾ।
ਹਾਂਜੀ।
ਤੁਸੀਂ ਇੱਕ ਵਾਰ ਦੇਖ ਕੇ ਦੇਖੋ ਨਾ, ਕਰਕੇ ਦੇਖੋ।
ਕਿੰਨੇ ਲੋਟਰੀ ਹੈ ਜੀ?
ਸੌ ਰੁਪਏ ਫੀਸ ਹੈ।
ਠੀਕ ਹੈ ਜੀ। ਇਹਦਾ ਪਤਾ ਕਿਵੇਂ ਲੱਗੂ ਆਪਾਂ ਨੂੰ ਫਿਰ?
ਆਹ ਦੇਖੋ ਜੀ, ਆਹ ਸਾਡਾ ਨੰਬਰ ਆ, ਜਿਹੜਾ ਇੱਥੇ ਕੋਡ ਆ ਰਿਹਾ ਹੈਗਾ, ਤੁਸੀਂ ਸਾਨੂੰ ਇਹ ਦੱਸ ਦੇਣਾ ਗਾ।
ਠੀਕ ਹੈ। ਹਾਂਜੀ।
ਇਹ ਜੇ ਤੁਹਾਡਾ ਕੋਡ ਮੈਚ ਕਰ ਗਿਆ, ਤੁਹਾਡੀ ਲੋਟਰੀ ਨਿਕਲ ਆਉਣੀ,
ਠੀਕ ਹੈ।
ਤੁਹਾਡੇ ਘਰੇ
ਹਾਂਜੀ,
ਤੁਹਾਡੇ
ਪਹੁੰਚਦੀ ਹੋ ਜੂ ਜੀ।
ਠੀਕ ਹੈ ਜੀ।
ਘਰੇ ਪਹੁੰਚਦਾ ਹੋਈ ਸਾਰਾ ਕੁਝ।
ਕੋਈ ਫੋਨ ਨੰਬਰ ਦੇਣਾ ਪਊ ਸਾਨੂੰ?
ਨਹੀਂ, ਕੋਈ ਦਿੱਕਤ ਨਹੀਂ, ਤੁਹਾਡਾ ਫੋਨ ਨੰਬਰ ਦਾ ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਲੋਟਰੀ ਦਾ ਨੰਬਰ ਆ, ਬਸ ਉਹਦੇ ਤੇ ਤੁਸੀਂ ਕਾਲ ਕਰਨੀ ਹੈ, ਤੁਹਾਨੂੰ ਮਿਲ ਜੂ।
ਆਹ ਤੁਸੀਂ ਤੁਸੀਂ ਨਾ ਇੱਕ ਵਾਰ ਆਪਣਾ ਨਾਮ ਦੱਸ ਦਿਓ ਬਸ। ਆਹ ਨਾਮ ਤੁਹਾਡਾ ਬਲਜੀਤ ਸਿੰਘ, ਆਹ ਲਿਖੋ ਬ్రో।
ਬਲਦੇਵ ਸਿੰਘ ਆਣਾ ਆਪਣਾ।
ਆਹ ਦੇਖੋ ਜੀ, ਆਹ ਨੰਬਰ ਆ, ਇਹ ਤੇ ਡਾਇਲ ਕਰਕੇ ਨਾ ਆਹ ਕੋਡ ਲਾ ਦੇਣਾ।
ਹਾਂਜੀ। ਚਲੋ ਕਿਸਮਤ ਜਗਾ ਕੇ ਦੇਖ ਲੈਂਦੇ ਆ ਵੀ ਜਾਗ ਵੀ ਤਾਂ।
ਹਾਂਜੀ, ਬਲਦੇਵ ਸਿੰਘ।
ਹਾਂਜੀ ਹਾਂਜੀ ਸਰ।
ਹਾਂਜੀ, ਬਲਦੇਵ ਸਿੰਘ।
ਕੋਈ ਗੱਲ ਨਹੀਂ।
ਇਹਦੀ ਪਰਚੀ ਸਾਂਭ ਕੇ ਰੱਖਣੀ ਆ, ਇਹਦੇ ਇਹਦੇ ਸਿਰ ਤੇ ਤੁਹਾਨੂੰ ਮਿਲਣੀ ਆ ਲੋਟਰੀ।
ਠੀਕ ਹੈ ਜੀ।
ਆਹ ਚੱਕੋ ਪਰਚੀ, ਕੈਸ਼ ਦੇ ਦਿਓ। ਧੰਨਵਾਦ।
ਲੈ ਪਰਮਾਤਮਾ ਤੂੰ ਹੀ ਜਗਾਉਣ ਵਾਲਾ ਕਿਸਮਤ।
ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਚਲੋ ਵੀ ਚੱਲ ਹੁਣ ਪਿੰਡ ਹੀ ਚੱਲ।
ਚਲੋ ਬਈ।
ਸਾਰੀ ਗੱਲ ਆ ਇੱਥੇ ਕੁੱਤੇ।
ਲੱਗਦਾ ਬੱਚੇ ਵੀ ਸੌਂ ਗਏ ਤੇ ਬਾਪੂ ਵੀ ਸੁੱਤਾ ਪਿਆ। ਚੱਲ ਫਿਰ ਮੈਂ ਵੀ ਪੈ ਹੀ ਜਾਂਦਾ, ਇਹ ਵੀ ਸੁੱਤੇ ਪਏ ਆ। ਚਲੋ ਮਨਾ, ਤੂੰ ਵੀ ਪੈ ਜਾ, ਥੱਕੇ ਹੁੰਦੇ ਆ। ਤੜਕੇ ਦੇਖਾਂਗੇ, ਲੋਟਰੀ ਦਾ ਟਾਈਮ ਆ, ਜੇ ਕਿਸਮਤ ਜਗ ਪਈ ਤਾਂ ਜਗ ਪੂਗੀ।
ਹੈਲੋ।
ਉਹ ਆ ਕਿਹਦਾ ਫੋਨ ਆ ਗਿਆ? ਬਚੀ ਦਾ ਫੋਨ। ਹਾਂ ਬਚੀ।
ਆ ਜਾਓ, ਅੰਕਲ ਜੀ ਸੁੱਤੇ ਪਏ ਆ।
ਅੱਛਾ ਅੱਛਾ, ਠੀਕ ਆ।
ਆ ਜਾਓ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਉਹ ਬਾਈ, ਨਵੀਂ ਮੁਰਗੀ ਫਸ ਗਈ ਇੱਕ ਸਰਦਾਰ ਦਾ ਘਰ ਆ। ਚੜ੍ਹਦੀਆਂ ਕਲਾਂ, ਆ ਜਾ ਚੱਲੀਏ ਹੁਣ।
ਐਕਸ਼ਨ। ਓ ਦਿਨ ਚੜ ਗਿਆ। ਓ ਬਾਪੂ,
ਉਹ ਹਾਂ ਆ ਪੁੱਤ
ਉਹ ਬੱਚਿਆਂ ਨੂੰ ਬਿਠਾ ਲਿਆ ਆਪਣਾ ਨੂੰ, ਦਿਨ ਚੜ ਗਿਆ,
ਬੱਚਾ
ਉੱਠੋ।
ਡੈਡੀ ਉੱਠ ਖੜਿਆ।
ਆਜੋ ਬੱਚਿਓ, ਬੈਠੋ ਮੇਰਾ ਪੁੱਤ ਸ਼ੇਰ ਆ। ਬੈਠ ਬਾਪੂ। ਬਾਪੂ, ਮੈਂ ਲੋਟਰੀ ਪਾਈ ਸੀ,
ਹਾਂ ਪੁੱਤ।
ਲੋਟਰੀ ਪਾਈ ਸੀ, ਜੇ ਆਪਣੀ ਕਿਸਮਤ ਜਗ ਵੀ ਅੱਜ ਦਾ ਦਿਨ ਆ ਤੇ ਕੰਪਨੀਆਂ ਦਾ ਫੋਨ ਆ ਗਿਆ ਤੇ ਆਪਾਂ ਮਾਲੋ ਮਾਲ ਬਣ ਜਾਂਗੇ।
ਅੱਛਾ, ਠੀਕ ਆ ਪੁੱਤ, ਜ਼ਰੂਰ ਜਾਗੂਗੀ।
ਇੱਕ ਕਰੋੜ ਦੀ ਆ ਆ ਭੋਰਾ ਭੋਰਾ ਬੱਚਿਆਂ ਦੀ ਜ਼ਿੰਦਗੀ ਬਣਾ ਦਾਂਗੇ ਆਪਾਂ।
ਹੂੰ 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 ਹਾਂ ਹਾਂ ਹਾਂ
ਠੀਕ ਆ ਬਾਪੂ, ਫਿਰ ਵਧੀਆ ਕੰਮ ਕੀਤਾ ਸੌ ਰੁਪਏ ਲੋਟਰੀ ਦਾ।
ਹਾਂ, ਬਹੁਤ ਵਧੀਆ ਕੀਤਾ, ਵਧੀਆ ਵਿਆਹ ਕਰਾਂਗੇ ਇਹਨਾਂ ਦੇ ਆਪਾਂ। ਹਾਂ।
ਹਾਂ, ਹੁਣ ਤੇਰੇ ਪੁੱਤ ਦੀ ਅੱਜ ਕਿਸਮਤ ਦੇਖ, ਜੇ ਜਾਗ ਪਈ ਤਾਂ ਜੈ ਜੈਕਾਰ ਹੋ ਜੂਗੀ ਪਰਮਾਤਮਾ ਦੀ ਕਿਰਪਾ ਨਾਲ।
ਹੂੰ ਹੂੰ
ਤੇ ਮੈਂ ਪੀਰਾਂ ਦੇ ਜਾ ਕੇ ਆਇਆ ਸੀ।
ਉਹ ਜਾ ਕੇ ਪੈਣੀ ਆ ਪੁੱਤ, ਜਾ ਕੇ ਪੈਣੀ ਆ, ਗਰੀਬ ਦੀ ਸੁਣਦਾ ਹੀ ਆ ਰੱਬ। ਹਾਂ,
ਹਾਂ, ਮੈਂ ਪੀਰਾਂ ਦੇ ਮੱਥਾ ਟੇਕ ਕੇ ਆਇਆ ਸੀ, ਲੋਟਰੀ ਵਾਲੇ ਮਿਲ ਗਏ ਮੈਨੂੰ।
ਬਹੁਤ ਤਾਂ ਬੜਾ ਹੀ ਵਧੀਆ ਕੀਤਾ। ਆਹ ਤਾਂ ਵੀ ਲੇਖੇ ਲਾਤੇ।
ਹਾਂ, ਤੇ ਪੀਰ ਬਾਬੇ ਦੇ ਦਰਸ਼ਨ ਕੀਤੇ, ਉਹ ਕਹਿੰਦੇ ਵੀ ਲੋਟਰੀ ਪਾ ਲਾ, ਮੈਂ ਲੋਟਰੀ ਪਾ ਲਈ।
ਹਾਂ। ਹੂੰ ਹੂੰ
ਤੇ ਫਿਰ ਵਧੀਆ ਕੰਮ ਕੀਤਾ ਤੇ ਫਿਰ ਆਪਣੀ ਕਿਸਮਤ ਜਾਗ ਪਵੇ।
ਹਾਂ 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 ਹਾਂ, ਮੈਂ ਕਿਹਾ ਕੀ ਅੰਤਾ ਕੀ ਅੰਤਾ, ਪੀਰਾਂ ਨੇ ਸੁਣ ਲੈਣੀ ਆ। ਹੂੰ, ਪੀਰਾਂ ਨੇ ਸੁਣ ਲੈਣੀ ਆ।
ਹਾਂ ਠੀਕ ਆ।
ਹੂੰ ਹਾਂ।
ਸਗਣੀ ਪੁੱਤ ਚਾਹ ਬਣਾ ਕੇ ਲਿਆ ਘੁੱਟ, ਬਾਪੂ ਨੂੰ ਬੁਲਾ ਨਾ ਮੈਨੂੰ ਬੁਲਾ। ਜਾ ਪੁੱਤ ਰੋਟੀ ਲਾ ਲਾ, ਤੂੰ ਚੱਲ ਕੇ ਰੋਟੀ ਲਾ ਲਾ।
ਉਹ ਬਾਈ ਉਰੇ ਯਾਰ, ਯਾਰ ਇੱਥੇ ਬਲਦੇਵ ਸਿੰਘ ਕੌਣ ਆ?
ਹਾਂਜੀ ਹਾਂਜੀ, ਮੇਰਾ ਡੈਡੀ ਹੋਈ ਆ ਬਲਦੇਵ।
ਚੱਲ ਆ ਯਾਰ ਘਰੇ ਲੱਗ ਚੱਲ।
ਡੈਡੀ, ਲੋਟਰੀ ਵਾਲੇ ਆਏ।
ਪੁੱਤ ਲੋਟਰੀ ਵਾਲੇ ਆਏ ਆ? ਉਹ ਬਾਪੂ ਲੋਟਰੀ ਵਾਲੇ ਆ ਗਏ ਆਪਣੇ।
ਓਏ ਸ਼ਾਬਾਸ਼ ਪੁੱਤ।
ਅੱਛਾ ਠੀਕ ਆ ਬਾਪੂ।
ਹਾਂ, ਇੱਧਰ ਆ, ਤੈਨੂੰ ਆਸ਼ੀਰਵਾਦ ਦੇਵਾਂ।
ਆ ਬਾਪੂ, ਉਹ ਬਾਪੂ ਮਾਲਾ ਮਾਲ ਹੋ ਗਏ।
ਉਹ ਬੱਲੇ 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 ਬੱਲੇ।
ਉਹ ਜਾ ਪੁੱਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬਾਈ ਜੀ। ਹਾਂਜੀ ਬੈਠੋ ਜੀ, ਬੈਠੋ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਲੋਟਰੀ ਨਿਕਲੀ।
ਹਾਂਜੀ ਠੀਕ ਹੈ ਜੀ।
ਤੁਹਾਨੂੰ ਕੱਲ ਕਿਹਾ ਸੀ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂਗਾ।
ਹਾਂਜੀ, ਇਹ ਤਾਂ ਗੱਲ ਸਿਆਣੀ ਹੈ ਜੀ।
ਹੁਣ ਤੁਸੀਂ ਆਪਣਾ ਲੋਟਰੀ ਨੰਬਰ ਦੁਬਾਰਾ
ਆ ਲਓ
ਬੈਠੋ ਜੀ, ਬੈਠੋ।
ਬੈਠੋ ਜੀ।
ਆ ਚੁੱਕੋ ਜੀ ਆਪਣਾ ਚੈੱਕ।
ਠੀਕ ਹੈ,
ਇਹ ਜੀ ਕਿਸੇ ਬੈਂਕ ਜਾ ਕੇ ਤੁਸੀਂ ਕਢਵਾ ਸਕਦੇ ਹੋ।
ਠੀਕ ਆ ਬਾਪੂ, ਹੋ ਗਏ ਮਾਲਾ ਮਾਲ।
ਸ਼ਾਬਾਸ਼ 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 ਸ਼ਾਬਾਸ਼।
ਲੈ ਬਾਪੂ ਟਿਕਟ ਪਾ।
ਬਸ ਕੋਈ ਨੀ, ਰੱਖ ਤੂੰ ਕੋਲੇ ਆ, ਕੰਨਿਆਂ ਦੇ ਪੈਰੀ ਹੱਥ ਲਾਉਂਦੇ ਦੇ। ਹਾਂ, ਆ ਕੰਨਿਆਂ ਦੇ ਵੀ ਇਹ ਮੇਰੀ ਪੋਤੀ ਨੇ ਤਾਰਤਾ ਏ। ਹਾਂ, ਪੁੱਤ ਫੜ ਸਾਂਭ ਕੇ ਰੱਖ।
ਹੂੰ, ਤਾਰਤਾ ਬਾਪੂ, ਤਾਰਤਾ ਆਪਾਂ ਨੂੰ। ਮੇਰੇ ਠੀਕ ਆ ਬਾਪੂ, ਚੱਕ ਅੱਜ ਤੋਂ ਬਾਅਦ ਗਰੀਬੀ ਕੱਟੀ ਗਈ।
ਬੈਂਕ ਤੇ ਕੈਸ਼ ਕਰਾ ਲਾ। ਹਾਂ, ਕੈਸ਼ ਕਰਾ ਲਾ ਕੈਸ਼।
ਆ ਚੱਕ ਤੇਰੇ ਬਾਪੂ, ਅੱਜ ਤੋਂ ਬਾਅਦ ਟੌਰ ਚ ਰਹੂ, ਤੁਸੀਂ ਵੀ ਟੌਰ ਚ ਰਵਾਂਗੇ ਆਪਾਂ, ਵੱਡੀ ਹਵੇਲੀ ਰਵਾਂਗੇ ਬਾਪੂ।
ਹੂੰ ਬਸ ਠੀਕ ਆ ਪੁੱਤ, ਠੀਕ ਆ।
ਤੇ ਬੱਚਿਓ ਹੁਣ ਹੋ ਜਾਓ ਗੇਮ।
ਬਹੁਤ ਬਹੁਤ ਧੰਨਵਾਦ ਜੀ। ਹਾਂ, ਧੰਨਵਾਦ ਜੀ ਆਪਾਂ ਤੁਹਾਨੂੰ।
ਠੀਕ ਆ। ਹੋਰ ਚਾਹ ਪੀਓਗੇ ਤੁਸੀਂ?
ਨਹੀਂ ਨਹੀਂ, ਬਸ ਬਸ, ਧੰਨਵਾਦ।
ਹਾਂਜੀ, ਬਹੁਤ ਧੰਨਵਾਦ, ਤੁਸੀਂ ਕਿਸਮਤ ਜਗਾਤੀ।
ਨਹੀਂ ਨਹੀਂ, ਇਹਦਾ ਰ- ਰੱਬ ਆ, ਰੱਬ ਦਾ ਸ਼ੁਕਰ ਕਰੋ ਤੁਸੀਂ, ਰੱਬ ਆ ਸਾਰਾ ਕੁਝ ਰੱਬ ਆ।
ਹਾਂ ਠੀਕ ਹੈ ਜੀ, ਧੰਨਵਾਦ ਤੁਹਾਡਾ।
ਧੰਨਵਾਦ।
ਲਿਆ ਕਾਕਾ ਪੈਸੇ ਨੂੰ ਚੱਕ ਕੇ, ਕਾਕਾ ਲਿਆ ਪੈਸੇ ਨੂੰ, ਆਪਾਂ ਜ਼ਮੀਨ ਦਾ ਸੌਦਾ ਕਰਨਾ ਚੱਲ। ਇੱਕ ਮਿੰਟ।
ਅੰਕਲ ਜੀ, ਆਪਾਂ ਤਾਂ ਲੁੱਟੇ ਗਏ, ਚੋਰੀ ਹੋ ਗਈ।
ਉਹ ਵੇ ਮਾਰ ਕੇ ਆਪਾਂ ਤਾਂ ਗਰੀਬ ਮਾਰ ਹੋ ਗਈ ਯਾਰ ਉਹ।
ਪੀਰਾ ਤੂੰ ਹੀ ਐ ਪੀਰਾ ਲੱਖਾਂ ਵਾਲਿਆ, ਜ਼ਹਿਰਬਰੀ ਵਾਲਾ ਪੀਰਾ, ਤੂੰ ਹੀ ਅਰਦਾਸਾਂ ਮਿਹਰ ਦੀਆਂ ਕਰਨੀਆਂ। ਅੱਜ ਮੇਰੀ ਗਰੀਬ ਤੇ ਮਿਹਰ ਕਰੀ, ਹੋਰ ਵੀ ਗਰੀਬ ਤੇ ਮਿਹਰ ਕਰੀ। ਜੈ ਪੀਰ ਸੱਚੀ ਸ਼ਾਹ।
ਦੱਸ ਕੀ ਕਰਦੇ? ਬਹਿ ਜਾ।